ਹਾਂਜੀ, ਸਤਿ ਸ੍ਰੀ ਅਕਾਲ ਜੀ, welcome ਤੁਹਾਡਾ ਸਾਡੇ YouTube channel Sandeep mobile ਦੇ ਉੱਤੇ। ਤੇ ਜਿਹੜੇ ਮੇਰੇ ਭਰਾ ਨਵੇਂ ਆ, ਪੇਜ ਨੂੰ ਕਰ ਲਓ ਸ਼ੱਕਰਪਾਰਾ, ਤੇ ਜਿਹੜੇ ਮੇਰੇ ਭਰਾ ਪੁਰਾਣੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਿ ਤੁਸੀਂ ਸਾਨੂੰ ਇੰਨਾ ਪਿਆਰ ਤੇ ਇੰਨੀ ਸਪੋਰਟ ਦਿੰਦੇ ਪਏ ਹੋ। ਇੰਸਟਾਗ੍ਰਾਮ ਤੇ ਬਹੁਤ ਪਿਆਰ ਮਿਲਿਆ, ਹੁਣ YouTube ਤੇ ਥੋੜ੍ਹਾ ਜਿਹਾ ਮੇਰੇ ਭਰਾ ਸਪੋਰਟ ਕਰ ਦਿਓ ਕਿ ਜਿਹੜਾ ਥੋੜ੍ਹਾ ਜਿਹਾ ਪੈਸੇ ਪੂਸੇ ਜਿਹੇ ਆਉਣ ਲੱਗ ਜਾਣ, ਗੱਲ ਮੁੱਕਦੀ ਆਹੀ ਆ। ਠੀਕ ਆ ਜੀ, ਤਾਂ ਹੀ ਅਸੀਂ ਮਿਹਨਤ ਇੱਥੇ ਕਰਦੇ ਪਏ ਆ। ਤੇ ਆਪਾਂ ਕਮੈਂਟਮੈਂਟ ਕਰਦੇ ਹੁੰਦੇ ਆ ਕਿ YouTube ਤੇ ਜਿਹੜਾ ਮੇਰਾ ਭਰਾ ਕਮੈਂਟ ਕਰੂਗਾ, ਉਹਨੂੰ ਆਪਾਂ ਦੇਣਾ gift. ਠੀਕ ਆ ਜੀ। ਤੇ ਅੱਜ ਆਪਾਂ ਜਿਹੜੀ ਪੋਸਟ ਆ, ਉਹ ਆਪਣੀ ਚੱਕੀ ਆ, ਆਹ ਵਾਲੀ ਪੋਸਟ ਚੱਕੀ ਆ ਜੀ, 3 ਨੰਬਰ ਵਾਲੀ। ਠੀਕ ਆ ਜੀ। ਇਹਦੇ ਵਿੱਚ 22 ਕਮੈਂਟ ਆਏ ਸੀ, ਤੇ ਜਿਹਦੇ ਵਿੱਚੋਂ ਕਈ ਕਮੈਂਟ ਡਬਲ ਆ, ਤੇ ਪਰਚੀਆਂ ਬਣੀਆਂ ਆਪਣੀਆਂ 1, 2, 3, 4, 5, 6, 7, 8, 9 ਤੇ 10, 10 ਬੰਦਿਆਂ ਦੇ ਕਮੈਂਟ ਆਏ ਆ। ਮੇਰੇ ਭਰਾ ਦੇਖ ਲਿਓ, ਕਿਸੇ ਤਰ੍ਹਾਂ ਦੀ ਕੋਈ ਚੀਟਿੰਗ ਨਹੀਂ ਕੀਤੀ ਜਾਊਗੀ। ਠੀਕ ਆ ਜੀ। ਜੇ ਕਿਸੇ ਮੇਰੇ ਭਰਾ ਨੂੰ ਡਾਊਟ ਆ, ਹਾਂ ਵੀ ਚੀਟਿੰਗ ਹੋਈ ਆ, ਤੇ ਸਾਡੀ ਸ਼ਾਪ ਤੇ ਲਾਈਵ ਚੱਲਦਾ ਹੁੰਦਾ ਆ YouTube ਤੇ, ਉੱਥੇ ਜਾ ਕੇ ਮੇਰੇ ਭਰਾ ਦੇਖ ਸਕਦੇ ਆ। ਸਾਰਿਆਂ ਦੇ YouTube live ਦੇ ਸਾਹਮਣੇ ਹੀ ਅਸੀਂ ਡਰਾ ਜਿਹੜਾ ਆ, ਪਰਚੀਆਂ ਪਾੜੀਆਂ, ਡਰਾ ਦੇ ਸਾਹਮਣੇ ਹੀ ਅਸੀਂ ਪਰਚੀਆਂ ਕੱਢੀਆਂ ਆ। ਇੱਧਰ ਆ ਕੇ ਕਾਊਂਟਰ ਤੇ ਦੇਖੋ, ਕਸਟਮਰ ਦੇਖੋ। ਤੇ ਬਾਕੀ ਹੁਣ ਐਰਕੀ ਜਿਹੜਾ ਅਗਲਾ ਵਿਨਰ ਅਸੀਂ ਅਨਾਉਂਸ ਕਰਨਾ ਆ, ਉਹ ਅਸੀਂ ਕੱਢਣਾ ਜੀ। ਪਾਵਰ ਬੈਂਕ ਦੀ ਵੀਡੀਓ ਸਾਡੀ ਆਈ ਪਈ ਆ, ਤੇ ਪਾਵਰ ਬੈਂਕ ਵਾਲੀ ਵੀਡੀਓ ਤੇ ਵੱਧ ਤੋਂ ਵੱਧ ਮੇਰੇ ਭਰਾ ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ। ਤੇ ਇਸ ਵੀਡੀਓ ਤੇ ਵੀ ਵਿਨਰ ਆਪਾਂ ਕੱਢਾਂਗੇ, ਜਿਹੜੀ ਆ ਵੀਡੀਓ ਚੱਲਦੀ ਪਈ ਆ, ਇਹ ਤੇ ਵੀ ਵਿਨਰ ਕੱਢਾਂਗੇ। ਲਿਆਓ ਜੀ ਮੇਰੇ ਭਰਾਵਾਂ ਨੂੰ ਦੱਸੀਏ ਫਿਰ ਕਿਹੜਾ ਅੱਜ ਦਾ ਵਿਨਰ ਆ ਸਾਡਾ, ਤੇ ਅੱਜ ਦੇ ਵਿਨਰ ਨੂੰ ਅਸੀਂ ਦੇ ਕੀ ਰਹੇ ਆ, ਇਹ ਵੀ ਮੇਰੇ ਭਰਾਵਾਂ ਨੂੰ ਅੱਜ ਦੱਸ ਕੇ ਜਾਵਾਂਗੇ। ਲਓ ਜੀ, ਜਿਹੜੀ ਮਰਜ਼ੀ ਚੱਕ ਲਈ ਆ। ਆਹ ਲਓ ਜੀ, ਬਹੁਤ ਸੋਹਣੀ ਚੀਜ਼ ਆ। ਇਹ ਆ ਜੀ ਮੇਰਾ ਭਰਾ ਹਰਪ੍ਰੀਤ ਸਿੰਘ, ਹਰਪ੍ਰੀਤ ਸਿੰਘ ਮੇਰਾ ਭਰਾ ਜਿਹੜਾ ਅੱਜ ਦਾ ਵਿਨਰ ਆ। ਮਿਹਰਬਾਨੀ ਸਾਡੀ ਪੂਰੀ ਟੀਮ ਵੱਲੋਂ, ਸੰਦੀਪ ਮੋਬਾਈਲ ਪੂਰੇ ਜਲੰਧਰ ਵੱਲੋਂ ਹਰਪ੍ਰੀਤ ਭਰਾ ਨੂੰ ਲੱਖ ਲੱਖ ਵਧਾਈਆਂ ਕਿ ਤੁਸੀਂ ਅੱਜ ਦੇ ਵਿਨਰ ਰਹੇ ਹੋ। ਤੇ ਅੱਜ ਦੇ ਵਿਨਰ ਨੂੰ ਮੇਰੇ ਭਰਾ ਨੂੰ ਆਪਾਂ ਦੇ ਰਹੇ ਹਾਂ ਜੀ ਏਅਰਪੋਡਸ 3, ਏਅਰਪੋਡਸ 3 ਦੇ ਰਹੇ ਹਾਂ। ਬਹੁਤ ਟੌਪ ਕੁਆਲਿਟੀ ਦੇ ਵਿੱਚ ਮੇਰੇ ਭਰਾ ਨੂੰ 3 ਦਵਾਂਗੇ। ਤੇ ਜੇ ਮੇਰੇ ਭਰਾ ਆ ਸਕਦੇ ਸ਼ਾਪ ਤੇ, ਤੇ welcome ਆ। ਜੇ ਨਹੀਂ ਆ ਸਕਦੇ ਤੇ ਤੁਸੀਂ ਸਾਨੂੰ ਐਡਰੈਸ ਪਾ ਦਿਓ, ਤੁਹਾਡੇ ਘਰੇ ਅਸੀਂ ਜਿਹੜਾ ਏਅਰਪੋਡਸ 3 ਪਹੁੰਚਾਵਾਂਗੇ ਜ਼ੀਰੋ ਪੇਮੈਂਟ ਤੇ। ਤੁਸੀਂ ਕੋਈ ਡਿਲੀਵਰੀ ਚਾਰਜਸ ਨਹੀਂ ਦੇਣਾ, ਕਿਸੇ ਤਰ੍ਹਾਂ ਦੀ ਤੁਹਾਡੇ ਤੋਂ 1 ਰੁਪਈਆ ਜਿਹੜਾ ਆ ਉਹ ਨਹੀਂ ਲਿਆ ਜਾਊਗਾ। ਤੇ ਵੱਧ ਤੋਂ ਵੱਧ ਸਾਡਾ ਜਿਹੜਾ YouTube ਵਾਲੇ ਵੀਡੀਓ ਹੁੰਦੀ ਮੇਰੇ ਭਰਾ ਸ਼ੇਅਰ ਕਰਿਆ ਕਰੋ, ਅੱਗੇ ਤੋਂ ਅੱਗੇ ਯਾਰਾਂ ਦੋਸਤਾਂ ਤੋਂ ਸਬਸਕ੍ਰਾਈਬ ਕਰਾਇਆ ਕਰੋ। ਤੇ ਤਦ ਤੱਕ ਲਈ ਸਤਿ ਸ੍ਰੀ ਅਕਾਲ, ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਤੇ ਇਸ ਪੋਸਟ ਤੇ ਵੀ ਕਮੈਂਟ ਕਰਕੇ ਜਾਇਓ ਤੇ ਪਾਵਰ ਬੈਂਕ ਵਾਲੀ ਪੋਸਟ ਤੇ ਵੀ ਕਮੈਂਟ ਮੇਰੇ ਭਰਾ ਕਰ ਦਿਓ। Love you.